ਤੇ ਇੰਨਾ ਕੁ ਵਧੀਆ ਇਹ ਸਾਰਾ ਗਰਾਊਂਡ ਸਿਸਟਮ ਇੱਥੇ ਤਿਆਰ ਹੋਇਆ ਹੈਗਾ ਵੀ ਜੇ ਕਿਸੇ ਵੀ ਟਾਈਮ ਤੁਸੀਂ ਕਿਸੇ ਵੀ ਤਰ੍ਹਾਂ ਦੇ ਮੌਸਮ ਦੇ ਵਿੱਚ ਐਗਜ਼ੀਬਿਸ਼ਨ ਹੁੰਦਾ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਕੋਈ ਦਿੱਕਤ ਨਹੀਂ ਆਉਣੀ ਹੈਗੀ। ਮੇਲੇ ਵਾਲੀ ਜਾਣਕਾਰੀ, ਮਸ਼ੀਨਾਂ ਦੀ ਜਾਣਕਾਰੀ ਤਾਂ ਤੁਹਾਨੂੰ ਮਿਲੂਗੀ ਮਿਲੂਗੀ, ਤੁਹਾਡੇ ਐਂਟਰਟੇਨਮੈਂਟ ਦਾ ਵੀ ਖਾਸ ਧਿਆਨ ਰੱਖਿਆ ਹੈਗਾ।
ਸਾਰੇ ਆਪਣੇ ਐਗਰੀਕਲਚਰ ਦੇ ਨਾਲ ਰਿਲੇਟਡ ਨਵੀਂ ਟੈਕਨੋਲੋਜੀ, ਡੇਅਰੀ ਦੇ ਨਾਲ ਰਿਲੇਟਡ ਨਵੀਆਂ ਟੈਕਨੋਲੋਜੀ ਲੈ ਕੇ ਇੱਥੇ ਪਾਰਟਿਸਿਪੇਟ ਕਰ ਰਹੀਆਂ। ਡੇਲੀ ਇੱਕ ਰੋਟਾਵੇਟਰ ਕੱਢ ਰਹੇ ਆ ਔਰ 25 ਹੋਰ ਇਨਾਮ ਕੱਢ ਰਹੇ ਆ। ਟਰਾਲੀ ਬੈਕ ਲਾਉਣੀ ਹੈ, ਰੱਸਾ ਕਸੀ ਹੈ, ਉਹ ਤੁਹਾਨੂੰ ਮੌਕੇ ਦੱਸੂਗਾ ਮੈਂ ਸਾਰਾ।
ਲਓ ਜੀ ਵੀਰੋ, ਜੇ ਆਪਾਂ ਗੱਲ ਕਰੀਏ ਇੰਡੀਆ ਦੇ ਸਭ ਤੋਂ ਵੱਡੇ ਕਿਸਾਨ ਮੇਲੇ ਦੀ, ਅੱਜ ਮੈਂ ਉਸ ਜਗ੍ਹਾ ਤੇ ਖੜਾਂਗਾ ਸਾਹਨੇਵਾਲ ਦੇ ਵਿੱਚ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਹੈਗਾ ਇਹ। ਤੇ ਇੰਨਾ ਕੁ ਵਧੀਆ ਇਹ ਸਾਰਾ ਗਰਾਊਂਡ ਸਿਸਟਮ ਇੱਥੇ ਤਿਆਰ ਹੋਇਆ ਹੈਗਾ ਵੀ ਜੇ ਕਿਸੇ ਵੀ ਟਾਈਮ ਤੁਸੀਂ ਕਿਸੇ ਵੀ ਤਰ੍ਹਾਂ ਦੇ ਮੌਸਮ ਦੇ ਵਿੱਚ ਐਗਜ਼ੀਬਿਸ਼ਨ ਹੁੰਦਾ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਕੋਈ ਦਿੱਕਤ ਨਹੀਂ ਆਉਣੀ ਹੈਗੀ। ਮਤਲਬ ਜੇ ਤੁਸੀਂ ਆ ਕੇ ਇਸ ਕਿਸਾਨ ਮੇਲੇ ਨੂੰ ਵੇਖੋਗੇ, ਤਜਰਬਾ ਤੁਸੀਂ ਕਰੋਗੇ ਤਾਂ ਤੁਸੀਂ ਖੁਦ ਕਹੋਗੇ ਵੀ ਯਾਰ ਇੰਨਾ ਵਧੀਆ ਪ੍ਰਬੰਧ ਨਹੀਂ ਕਿਤੇ ਵੇਖਿਆ ਹੈਗਾ, ਠੀਕ ਹੈ। ਤੇ ਦੂਜੀ ਗੱਲ, ਇੱਥੇ ਜਦੋਂ ਤੁਸੀਂ ਆਓਗੇ ਤਾਂ ਤੁਹਾਡੀ ਆਪਾਂ ਕਹਿ ਦਈਏ ਵੀ ਮੇਲੇ ਵਾਲੀ ਜਾਣਕਾਰੀ, ਮਸ਼ੀਨਾਂ ਦੀ ਜਾਣਕਾਰੀ ਤਾਂ ਤੁਹਾਨੂੰ ਮਿਲੂਗੀ ਮਿਲੂਗੀ, ਤੁਹਾਡੇ ਐਂਟਰਟੇਨਮੈਂਟ ਦਾ ਵੀ ਖਾਸ ਧਿਆਨ ਰੱਖਿਆ ਹੈਗਾ। ਉਹ ਸਾਰਾ ਸਿਸਟਮ ਕਿੱਦਾਂ ਗਾ, ਸਾਡੇ ਨਾਲ ਢਿੱਲੋਂ ਸਰ ਨੇਗੇ ਜਿਹੜੇ ਇਸ ਸਾਰੇ ਮਤਲਬ ਸਿਸਟਮ ਨੂੰ, ਪ੍ਰੋਜੈਕਟ ਨੂੰ ਲੀਡ ਕਰ ਰਹੇ ਨੇਗੇ, ਉਹਨਾਂ ਨਾਲ ਗੱਲਬਾਤ ਆਪਾਂ ਕਰਦੇ ਆਂਗੇ ਤੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਪੂਰੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ ਸਿਹਤਾਂ?
ਬਹੁਤ ਵਧੀਆ ਜੀ।
ਤੇ ਪ੍ਰਬੰਧ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ ਜੀ?
ਬਿਲਕੁਲ ਜੀ, ਹੁਣ 19 ਤਰੀਕ ਨੂੰ ਇਹ ਸਟਾਰਟ ਹੋਣਾ।
ਜੀ।
19, 20, 21 3 ਦਿਨ ਦਾ ਇਹ ਕਿਸਾਨ ਮੇਲਾ ਇੰਡੀਆ ਐਗਰੀ ਪ੍ਰੋਗਰੈਸ ਐਕਸਪੋ ਦੇ ਨਾਂ ਤੇ ਹੈ।
ਕਿਸਾਨ ਮੇਲਾ ਜੀ।
ਤਾਂ ਮੈਂ ਸਭ ਨੂੰ ਕਹੂੰਗਾ ਕਿ ਹਰ ਪੂਰਾ ਪੰਜਾਬ, ਪੂਰਾ ਨਾਰਥ ਇੰਡੀਆ ਇਸ ਦਾ ਫਾਇਦਾ ਉਠਾਵੇ, ਕਿਉਂਕਿ ਇੰਨੀ ਇੰਨੀ ਜ਼ਿਆਦਾ ਕੰਪਨੀਆਂ, ਜਿਵੇਂ ਮੈਂ ਕਹਿੰਦਾ 250 ਕੰਪਨੀਆਂ ਸਾਰੇ ਆਪਣੇ ਐਗਰੀਕਲਚਰ ਦੇ ਨਾਲ ਰਿਲੇਟਡ ਨਵੀਂ ਟੈਕਨੋਲੋਜੀ, ਡੇਅਰੀ ਦੇ ਨਾਲ ਰਿਲੇਟਡ ਨਵੀਆਂ ਟੈਕਨੋਲੋਜੀ ਲੈ ਕੇ ਇੱਥੇ ਪਾਰਟਿਸਿਪੇਟ ਕਰ ਰਹੀਆਂ।
ਹੂੰ ਹੂੰ ਜੀ।
ਤਾਂ ਆਪਣੇ ਕੋਲ ਇੱਕ ਸੁਨਹਿਰੀ ਮੌਕਾ ਕਿ ਇਹਨੂੰ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਫਾਇਦਾ ਲਈਏ।
ਫਾਇਦਾ ਲਈਏ, ਬਿਲਕੁਲ।
ਦੂਸਰਾ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਇੱਥੇ ਕੁਝ ਕਾਫੀ ਇਨਾਮਾਂ ਦਾ ਵੀ ਪ੍ਰਬੰਧ ਹੈਗਾ, ਤਾਂ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹੂੰਗਾ, ਇਹ ਸਿਰਫ ਕਿਸਾਨ ਵੀਰਾਂ ਲਈ ਹੈ, ਦੂਸਰੇ ਨਾ ਕੋਈ ਡਿਸਟ੍ਰੀਬਿਊਟਰ, ਨਾ ਕੋਈ ਡੀਲਰ, ਹੋਰ ਕੋਈ ਨਹੀਂ ਭਰ ਸਕਦਾ ਇਹ ਫਾਰਮ।
ਹੈਗਾ, ਹਾਂ ਜੀ।
ਤੁਹਾਨੂੰ ਇੱਥੇ ਐਂਟਰ ਕਰਦੇ ਹੀ, ਜੋ ਤੁਸੀਂ ਐਂਟਰ ਕਰੋਗੇ ਇਸ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ 'ਚ, ਤਾਂ ਰਾਈਟ ਸਾਈਡ ਤੇ ਤੁਹਾਡੀ ਰਜਿਸਟ੍ਰੇਸ਼ਨ ਹੋ ਰਹੀ ਹੋਊਗੀ।
ਹੂੰ ਹੂੰ
ਉਹ ਰਜਿਸਟ੍ਰੇਸ਼ਨ ਤੁਹਾਨੂੰ ਇੱਕ ਫਾਰਮ ਦਿੱਤਾ ਜਾਊਗਾ ਜਿਹੜਾ ਸਾਰਾ ਪੰਜਾਬੀ 'ਚ ਅਸੀਂ ਬਣਾਇਆ ਹੋਇਆ।
ਹੂੰ
ਉਸ ਫਾਰਮ ਦੇ ਉੱਤੇ ਤੁਸੀਂ ਆਪਣਾ ਨਾਮ, ਚਾਰ ਪੰਜ ਚੀਜ਼ਾਂ ਅਸੀਂ ਮੰਗ ਰਹੇ ਹਾਂ, ਉਹ ਤੁਸੀਂ ਭਰ ਕੇ ਉਹ ਸਾਡੇ ਉੱਥੇ ਜਿਹੜੇ ਬੈਠੇ ਹੋਣ, ਸਾਡੇ ਜਿਹੜੇ ਟੀਮ ਬੈਠੀ ਹੋਊਗੀ, ਤੁਸੀਂ ਉਹਨਾਂ ਨੂੰ ਦੇਣਾ।
ਟੀਮ ਬੈਠੀ ਹੋਊਗੀ, ਹੂੰ
ਉਸ ਟੀਮ ਨੇ ਉਹ ਫਾਰਮਸ ਨੂੰ ਇਕੱਠਾ ਕਰਕੇ ਸ਼ਾਮ ਨੂੰ ਅਸੀਂ 5 ਵਜੇ ਡੇਲੀ ਇੱਕ ਰੋਟਾਵੇਟਰ ਕੱਢ ਰਹੇ ਹਾਂ ਔਰ 25 ਹੋਰ ਇਨਾਮ ਕੱਢ ਰਹੇ ਹਾਂ।
ਹੂੰ ਠੀਕ ਹੈ।
ਔਰ ਉਹ ਸ਼ਾਮ ਨੂੰ 5 ਵਜੇ ਕੱਢਿਆ ਜਾਊਗਾ। ਉਹਨਾਂ ਜਿਹੜੇ ਫਾਰਮ ਸਾਡੇ ਕੋਲ ਜਮ੍ਹਾਂ ਹੋਣਗੇ, ਉਹਨਾਂ ਚੋਂ ਇੱਕ ਇਨਾਮ ਰੋਟਾਵੇਟਰ ਨਿਕਲੂਗਾ ਔਰ 25 ਹੋਰ ਇਨਾਮ ਨਿਕਲਣਗੇ।
ਹੂੰ
ਤਾਂ ਮੈਂ ਕਹੂੰਗਾ ਉਹ ਵੀ ਤੁਸੀਂ ਰਜਿਸਟ੍ਰੇਸ਼ਨ ਨਾ ਭੁੱਲਿਓ, ਜ਼ਰੂਰ ਆ ਕੇ ਕਰਾਇਓ।
ਜ਼ਰੂਰ ਆ ਕੇ ਕਰਵਾਇਓ।
ਹਾਂ
ਹਾਂ, ਉਸ ਤੋਂ ਇਲਾਵਾ ਸਰ ਇੱਕ ਆਪਾਂ ਗੇਮਸ ਦਾ ਇੱਕ ਰੱਖਿਆ ਹੈਗਾ ਛੋਟਾ ਜਿਹਾ, ਮਤਲਬ ਇੱਕ ਤਰ੍ਹਾਂ ਦੀ ਆਪਾਂ ਐਂਟਰਟੇਨਮੈਂਟ ਵਾਸਤੇ ਕਹਿ ਦਈਏ, ਹੈ ਨਾ, ਉਹਦਾ ਕੀ ਪ੍ਰੋਸੈਸ ਆ ਜੀ, ਉਹਦੇ ਬਾਰੇ ਥੋੜ੍ਹੀ ਦੱਸਿਓ।
ਬਿਲਕੁਲ। ਹਾਂ, ਉਹਦੇ ਬਾਰੇ ਵੀ ਮੈਂ ਕਹੂੰਗਾ ਕਿ ਤੁਸੀਂ ਸਾਰੇ ਇਹ 'ਚ ਪਾਰਟੀਸਪੇਟ ਕਰੋ।
ਇਹਦੇ ਵਿੱਚ ਵੀ ਅਸੀਂ ਕਾਫੀ ਅੱਛੇ ਇਨਾਮ ਰੱਖ ਰਹੇ ਹਾਂ, ਜਿਵੇਂ 5100, 3100, 2100। ਔਰ ਗੇਮਾਂ ਕੀ ਹੈ, ਆਪਾਂ ਰੋਜ਼ ਦਾ ਜਿਹੜਾ ਅਸੀਂ ਕੰਮ ਕਰਦੇ ਹਾਂ, ਉਹ ਕੀ ਕਰਦੇ ਹਾਂ ਅਸੀਂ, ਜਿਵੇਂ ਟਰਾਲੀ ਬੈਕ ਹਨਾ, ਟਰਾਲੀ ਬੈਕ ਲਾਉਣੀ ਹੈ, ਰੱਸਾ ਕਸੀ ਹੈ, ਉਹ ਤੁਹਾਨੂੰ ਮੌਕੇ ਦੱਸੂਗਾ ਮੈਂ, ਸਾਰਾ ਕੁਝ ਨਹੀਂ ਇੱਥੇ ਦੱਸੂਗਾ, ਫਿਰ ਕਰੇਜ਼ ਖਤਮ ਹੋ ਜਾਣਾ।
ਸਹੀ ਹੈ, ਫਿਰ ਕਿਉਰਿਓਸਿਟੀ ਖਤਮ ਹੋ ਜਾਣੀ ਹੈ ਫਿਰ।
ਹਾਂ, ਤੇ ਤੁਸੀਂ ਇਹਨੂੰ ਆਓ ਔਰ ਗੇਮਸ ਵਿੱਚ ਵੀ ਪਾਰਟਿਸਿਪੇਟ ਕਰੋ। ਬੜੀਆਂ ਸਿੰਪਲ ਗੇਮਾਂ ਨੇ। ਤੁਸੀਂ ਜਿਹੜਾ ਸਭ ਤੋਂ ਘੱਟ ਟਾਈਮ 'ਚ ਟਰਾਲੀ ਬੈਕ ਲਾਊਗਾ, ਸਾਰੇ ਉਹ ਤੁਹਾਨੂੰ ਮੌਕੇ ਤੇ ਰੂਲ ਦੱਸੇ ਜਾਣਗੇ, ਉਹਨਾਂ 'ਚ ਵੀ ਆਪਾਂ ਇਨਾਮ ਜਿੱਤ ਸਕਦੇ ਹਾਂ।
ਇੱਕ ਨਾ ਸਰ, ਲਾਸਟ ਟਾਈਮ ਜਿਹੜੀ ਆਪਾਂ ਵੀਡੀਓ ਪਾਈ ਸੀ, ਉਸ ਵੀਡੀਓ ਤੋਂ ਬਾਅਦ ਕਾਫੀ ਕੰਪਨੀਆਂ ਦੀ ਕਾਲਸ ਆਈਆਂ ਮੈਨੂੰ, ਮਤਲਬ ਵੀ ਜੇ ਕਿਸੇ ਨੇ ਆਪਣਾ ਕੋਈ ਪ੍ਰੋਡਕਟ ਇੱਥੇ ਡਿਸਪਲੇ ਕਰਨਾਗਾ, ਉਹਦਾ ਹੁਣ ਵੈਸੇ ਸਮਾਂ ਤਾਂ ਆਪਣੇ ਕੋਲੇ ਬਹੁਤ ਸ਼ਾਰਟ ਰਹਿ ਗਿਆ, ਤਾਂ ਕੋਈ ਪ੍ਰੋਸੈਸ ਹੈ ਜਾਂ ਵੀ ਆਪਾਂ ਮਤਲਬ ਕਰ ਸਕਦਾ ਇੱਥੇ?
ਹਾਂ, ਤੁਸੀਂ ਅਗਰ ਕਿਸੇ ਨੇ ਪਾਰਟਿਸਿਪੇਟ ਵੀ ਕਰਨਾ ਤਾਂ ਤੁਸੀਂ 9815222211 ਤੇ ਰਿੰਗ ਕਰ ਲਓ, 9815222211। ਇੱਥੇ ਮਿਸਟਰ ਲਲਿਤ ਮਿਲਣਗੇ, ਉਹਨਾਂ ਨੂੰ ਤੁਸੀਂ ਦੱਸ ਦਿਓ, ਉਹ ਤੁਹਾਡਾ ਪਾਰਟਿਸਿਪੇਸ਼ਨ ਦਾ ਕਰਵਾ ਦੇਣਗੇ। ਬਾਕੀ ਹੁਣ ਟਾਈਮ ਬਹੁਤ ਸ਼ਾਰਟ ਹੈ ਹਨਾ, ਤਾਂ ਪਾਰਟਿਸਿਪੇਸ਼ਨ ਦਾ ਨਹੀਂ, ਤੁਸੀਂ ਹੁਣ ਵਿਜ਼ਿਟ ਦਾ ਪ੍ਰੋਗਰਾਮ ਬਣਾਓ ਆਪਣਾ ਔਰ ਆ ਕੇ ਇਹਨੂੰ ਮੇਲੇ ਨੂੰ ਦੇਖੋ।
ਟਾਈਮ ਬਹੁਤ ਸ਼ਾਰਟ ਰਹਿ ਗਿਆ, ਹਾਂ ਬਿਲਕੁਲ ਬਿਲਕੁਲ।
ਬਹੁਤ ਫਾਇਦਾ ਹੋਣ ਵਾਲਾ ਆਪਾਂ ਨੂੰ, ਨਵੀਂ ਟੈਕਨੋਲੋਜੀ ਨਾਲ ਆਪਾਂ ਰੂਬਰੂ ਹੋਣ ਵਾਲੇ ਹਾਂ। ਯੂਨੀਵਰਸਿਟੀ ਇੱਥੇ ਬਹੁਤ ਸਾਰੇ ਪ੍ਰੋਗਰਾਮ ਕਰ ਰਹੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੀ ਹੈ। ਉਹਦਾ ਵੀ ਅਸੀਂ ਤੁਹਾਨੂੰ WhatsApp ਦੇ ਰਾਹੀਂ ਭੇਜਾਂਗੇ। ਮੈਂ ਤੁਹਾਨੂੰ Punjab agriculture university PAU ਇੱਥੇ ਫੰਕਸ਼ਨ ਕਰੂਗੀ ਔਰ ਗੜਵਾਸੂ ਜਿਹੜੀ ਆਪਣੀ ਹੈਗੀ ਹੈ ਐਨੀਮਲ ਹਸਬੈਂਡਰੀ ਹੈ ਨਾ, ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਐਨੀਮਲ ਹਸਬੈਂਡਰੀ, ਉਹ ਵੀ ਇੱਥੇ ਫੰਕਸ਼ਨ ਕਰ ਰਹੀ ਹੈ।
ਆਪਣੇ Punjab agriculture university, ਹਾਂ। ਜੀ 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 ਜੀ।
ਉਹਦਾ ਵੀ ਤੁਸੀਂ ਭਰਪੂਰ ਫਾਇਦਾ ਉਠਾਓ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ, 42 ਤਕਰੀਬਨ 42 ਪ੍ਰੋਫੈਸ਼ਨਲਸ ਪੂਰੇ ਅਫਰੀਕਨ ਕੰਟਰੀਜ਼ ਤੋਂ ਆ ਰਹੇ ਨੇ। ਮਤਲਬ ਤੁਸੀਂ ਦੇਖੋਗੇ ਕਿ ਇਹਦਾ ਕਿੰਨਾ ਜ਼ਿਆਦਾ ਪੂਰੇ ਵਰਲਡ 'ਚ ਕਰੇਜ਼ ਹੈਗਾ ਇਸ ਮੇਲੇ ਦਾ ਕਿ ਲੋਕ ਇਹਨੂੰ ਇੰਨਾ ਜੋੜਨਾ ਚਾਹੁੰਦੇ। ਤਾਂ ਮੈਂ ਸਾਰੇ ਵੀਰਾਂ ਨੂੰ ਕਹੂੰਗਾ ਕਿ ਆ ਕੇ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਕਿਉਂਕਿ ਵੀਰੋ ਸਪੈਸ਼ਲੀ ਜਿਹੜੀ ਬਾਰ-ਬਾਰ ਗੱਲ ਮੈਂ ਵੀ ਤੁਹਾਡੇ ਨਾਲ ਕਰ ਰਿਹਾ, ਉਹ ਇਹ ਕਰ ਰਿਹਾ ਵੀ ਇਸ ਤਰ੍ਹਾਂ ਦਾ ਐਗਜੀਬਿਸ਼ਨ ਆਲ ਓਵਰ ਇੰਡੀਆ ਦੇ ਵਿੱਚ ਮੈਂ ਕਹਿੰਦਾ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ, ਜੋ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। 19, 20 ਤੇ 21 ਤਰੀਕ ਨੂੰ ਇੱਥੇ ਐਗਜੀਬਿਸ਼ਨ ਇਹ ਲੱਗਣਾਗਾ, ਲੁਧਿਆਣਾ ਐਗਜੀਬਿਸ਼ਨ ਸੈਂਟਰ। ਇਹਦੀ ਗੂਗਲ ਮੈਪ ਤੇ ਵੀ ਤੁਸੀਂ ਲੋਕੇਸ਼ਨ ਕੱਢ ਸਕਦੇ ਹੋ। ਬਾਕੀ ਲੋਕੇਸ਼ਨ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਣਾ ਤੇ ਕਮੈਂਟਾਂ ਦੇ ਵਿੱਚ ਵੀ ਪਿੰਨ ਕਰ ਦੇਣਾ, ਜੇ ਤੁਸੀਂ ਮਤਲਬ ਗੂਗਲ ਮੈਪ ਨੂੰ ਉਹ ਲੈ ਕੇ ਹੈਲਪ ਇੱਥੇ ਪਹੁੰਚਣਾ ਚਾਹੁੰਦੇ ਹੋਗੇ। ਬਾਕੀ ਸਾਹਨੇਵਾਲ ਜਿਹੜਾ ਮੇਨ ਰੋਡ ਹੈਗਾ, ਮੇਨ ਰੋਡ ਦੇ ਉੱਤੇ ਹੀ ਹੈਗਾ ਇਹ, ਤੇ ਲੱਭਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀਗੀ। ਖੁੱਲੀ ਪਾਰਕਿੰਗ ਹੈਗੀ, ਤੁਸੀਂ ਕਿਸੇ ਵੀ ਆਪਦੇ ਸਾਧਨ ਤੇ ਆਉਣਾਗਾ, ਤੁਹਾਨੂੰ 1% ਵੀ ਉਹਦੀ ਦਿੱਕਤ ਨਹੀਂ ਆਉਣੀ। ਫ੍ਰੀ ਆਫ ਕਾਸਟ ਪਾਰਕਿੰਗ ਆ ਜੀ ਆਪਣੀ, ਕੋਈ ਕਿਸੇ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ। ਆਓ ਆਰਾਮ ਨਾਲ ਤੁਸੀਂ ਆਪਦਾ ਸਾਰਾ ਗੇੜਾ ਫੇੜਾ ਦੇ ਕੇ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇੱਥੇ ਟੈਕਨੋਲੋਜੀ ਨਵੀਂ ਤੋਂ ਨਵੀਂ ਆਊਗੀ, ਖੁਸ਼ ਹੋਣਗੇ ਉਹ ਦੇਖ ਕੇ। ਸਤਿ ਸ਼੍ਰੀ ਅਕਾਲ ਜੀ।